ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਥਾਨਕ ਪਿੰਡ ਪੰਡੋਰੀ ਵੜੈਚ ਵਿਖੇ ਭਲਵਾਨ ਮਾਝਾ ਗਰੁੱਪ ਵੱਲੋਂ ਸ਼ਹੀਦੀ ਦਿਹਾੜਾ ਮਨਾਇਆ ਗਿਆ, ਜਿਸ ਵਿੱਚ ਗੁਰੂ ਪਿਆਰੀ ਸਾਧ ਸੰਗਤ ਨੂੰ ਲੰਗਰ ਵੀ ਛਕਾਇਆ ਗਿਆ। AV Punjab News ਦੀ ਖਾਸ ਰਿਪੋਰਟ।
ਹਾਂ ਹਾਂ।
ਹਾਂਜੀ ਪ੍ਰਧਾਨ ਜੀ, ਤੁਹਾਡਾ ਆਪਣਾ ਨਾਮ ਦੱਸ ਕੇ ਤੇ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਉਹਦੇ ਬਾਰੇ ਦੱਸਿਓ।
ਮੈਂ ਜੀ ਸਰਦਾਰ ਅਮਨਦੀਪ ਸਿੰਘ ਉਰਫ ਦੀਪ ਵੜੈਚ, ਭਲਵਾਨ ਮਾਝੇ ਗਰੁੱਪ ਦਾ ਪ੍ਰਧਾਨ ਹਾਂ ਜੀ। ਤੇ ਅੱਜ ਦਾ ਸਾਡਾ ਮੇਨ ਮੁੱਦਾ ਹੈ, ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਗੁਰੂ ਮਹਾਰਾਜ ਦਾ ਲੰਗਰ ਲਗਾਇਆ ਗਿਆ ਹੈ ਜੀ, ਜਿਸ ਦੇ ਵਿੱਚ ਸਾਡੇ ਵੀਰ ਰਣਜੀਤ ਸਿੰਘ ਜੀ ਪੱਡਾ ਜੀ ਵਾਈਸ ਪ੍ਰਧਾਨ ਜੀ, ਸਚਿਨ ਪੰਡਤ ਜੀ USA, ਰਾਜਾ ਜੀ, ਜਸਵੀਰ ਗੁਰਦਾਸਪੁਰ ਜੀ ਤੇ ਹੋਰ ਮੇਰੇ ਵੀਰ ਰੋਹਿਤ ਪੰਡਤ ਜੀ ਪੁਰਤਗਾਲ ਤੋਂ ਜੀ ਨੇ, ਸੁਖਮਨ ਸੰਧੂ ਜੀ ਤੇ ਬਾਕੀ ਹੋਰ ਮੇਰੇ ਬਹੁਤ ਹੀ ਪਿਆਰੇ ਸੱਜਣ ਪਿੰਡ ਪੰਡੋਰੀ ਵੜੈਚ ਦੇ ਜੀ, ਜਿਨ੍ਹਾਂ ਨੇ ਬਹੁਤ ਹੀ ਇਮਾਨਦਾਰ ਨਾਲ ਮਹਾਰਾਜ ਮੇਰੇ ਇੱਕ ਬੋਲ ਤੇ ਨਾਲ ਇੱਥੇ ਪਹੁੰਚੇ ਨੇ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੀ। ਤੇ ਇਹ ਜਿਹੜਾ ਲੰਗਰ ਲਗਾਇਆ ਦਾ, ਇਹ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ 20 ਰੁਪਏ ਤੋਂ ਸਟਾਰਟ ਕੀਤਾ ਸੀ, ਜਿਹੜਾ ਅੱਜ ਜੁਗਾਂ ਜੁਗਾਂ ਵਿੱਚ ਇਹਦੀ ਅਟੱਲ ਸੇਵਾ ਚੱਲ ਰਹੀ ਹੈ ਜੀ। ਪਰਮਾਤਮਾ ਇਦਾਂ ਹੀ ਮਹਾਰਾਜ ਸਾਡੇ ਤੇ ਮਿਹਰ ਭਰਿਆ ਇਦਾਂ ਹੀ ਹੱਥ ਰੱਖਣ ਤੇ ਇਦਾਂ ਹੀ ਮਹਾਰਾਜ ਸਾਨੂੰ ਸੇਵਾ ਦੇਣ ਕਰਨ ਦਾ ਬਲ ਬਖਸ਼ਦੇ ਰਹਿਣ।
ਜੈ ਵਾਲਮੀਕੀ ਜੀ। ਮੈਂ ਅਜਮੇਰ ਸਿੰਘ ਸੰਨੀ, ਚੇਅਰਮੈਨ ਪੰਜਾਬ ਰਾਜਨੀਤਿਕ ਸੈੱਲ, ਵਾਲਮੀਕ ਰੰਗਰੇਟਾ ਸ਼ਕਤੀ ਮੰਚ ਤੋਂ। ਤੇ ਅੱਜ ਜੋ ਭਲਵਾਨ ਗਰੁੱਪ ਮਾਝਾ ਅੰਮ੍ਰਿਤਸਰ, ਜੋ ਸਾਡੇ ਉਹਨਾਂ ਦੇ ਪ੍ਰਧਾਨ ਵੀਰ ਜੀ ਵੜੈਚ, ਦੀਪ ਵੜੈਚ, ਇਹਨਾਂ ਵੱਲੋਂ ਇੱਕ ਸੇਵਾ ਪਿੰਡ ਲਈ ਨਿਭਾਈ ਜਾ ਰਹੀ ਆ। ਕਾਫੀ ਪਿੰਡ ਦੇ ਜਿਹੜੇ ਕੰਮ ਆ, ਇਹਨਾਂ ਵੱਲੋਂ ਕਰਾਏ ਜਾ ਰਹੇ ਆ। ਅੱਜ ਬਾਬਾ ਦੀਪ ਸਿੰਘ ਜੀ ਦੇ ਸ਼ਹੀਦੀ ਦਿਵਸ ਤੇ ਇਹਨਾਂ ਵੱਲੋਂ ਲੰਗਰ ਵੀ ਲਗਾਇਆ ਗਿਆ ਸਾਰੇ ਗਰੁੱਪ ਵੱਲੋਂ। ਤਾਂ ਅਸੀਂ ਇਹੀ ਚਾਹਾਂਗੇ ਕਿ ਪ੍ਰਮਾਤਮਾ ਇਸ ਸਾਰੇ ਗਰੁੱਪ ਤੇ ਅਤੇ ਇਹਨਾਂ ਸਾਰਿਆਂ ਤੇ ਵੀਰਾਂ ਤੇ ਮਿਹਰ ਭਰੇ ਹੱਥ ਰੱਖਣ, ਤਾਂ ਜੋ ਇਦਾਂ ਹੀ ਸੇਵਾ ਚੱਲਦੀ ਰਹੇ। ਜੈ ਵਾਲਮੀਕੀ, ਖਾਲਸਾ।